ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਡਿਪਰੈਸ਼ਨ ਹੋਵੇ, ਕੋਈ ਵੀ ਚਿੰਤਾ ਹੋਵੇ, ਪਰੇਸ਼ਾਨੀ ਹੋਵੇ, ਤਾਂ gurbani ਦੇ ਇਸ ਸ਼ਬਦ ਦੇ ਜਾਪ ਦੇ ਨਾਲ ਉਹ ਡਿਪਰੈਸ਼ਨ, ਚਿੰਤਾ, ਟੈਨਸ਼ਨ ਨੂੰ ਦੂਰ ਕੀਤਾ ਜਾ ਸਕਦਾ ਹੈ। ਤਾਂ ਆਪਾਂ ਕਿਸ ਸ਼ਬਦ ਬਾਰੇ ਗੱਲ ਕਰਨ ਜਾ ਰਹੇ ਹਾਂ, ਅਸੀਂ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਭੈਣ ਭਰਾਵਾਂ ਤੱਕ ਵੀ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਸਕੇ। ਤਾਂ ਸਾਧ ਸੰਗਤ ਜੀ, ਦੇਖੋ ਸਾਨੂੰ ਡਿਪਰੈਸ਼ਨ ਕਿਉਂ ਹੁੰਦਾ ਹੈ? ਜਦੋਂ ਸਾਡੇ ਮਨ ਦੇ ਉੱਤੇ ਕੋਈ ਨਾ ਕੋਈ ਬੋਝ, ਚਿੰਤਾ ਹੋ ਜਾਂਦੀ ਆ, ਜਦੋਂ ਕਿਸੇ ਨਾ ਕਿਸੇ ਗੱਲ ਦੀ ਪਰੇਸ਼ਾਨੀ ਹੁੰਦੀ ਆ ਤੇ ਖਾਸ ਕਰਕੇ ਉਹ ਪਰੇਸ਼ਾਨੀਆਂ, ਉਹ ਚਿੰਤਾਵਾਂ ਦੂਜਿਆਂ ਦੇ ਨਾਲ ਜਿਨ੍ਹਾਂ ਬਾਰੇ ਅਸੀਂ ਗੱਲ ਨਹੀਂ ਕਰ ਸਕਦੇ, ਜਿਨ੍ਹਾਂ ਬਾਰੇ ਅਸੀਂ ਖੁੱਲ੍ਹ ਕੇ ਦੂਜਿਆਂ ਨੂੰ ਕਹਿ ਨਹੀਂ ਨਾ ਪਾਉਂਦੇ, ਉਹ ਗੱਲਾਂ ਵਾਰ-ਵਾਰ ਸਾਡੇ ਮਨ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਤੇ ਜਦੋਂ ਹੀ ਕੋਈ ਗੱਲ ਸਾਡੇ ਮਨ ਦੇ ਵਿੱਚ ਵਾਰ-ਵਾਰ ਚੱਲ ਰਹੀ ਹੈ ਨਾ, ਉਹਦਾ ਮਤਲਬ ਇਹ ਆ ਕਿ ਸਾਡੇ ਮਨ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਹੈ। ਖਾਸ ਕਰਕੇ ਜਦੋਂ ਅਸੀਂ ਕਿਸੇ ਮਾੜੀ ਘਟਨਾ ਬਾਰੇ ਸੋਚ ਰਹੇ ਹਾਂ, ਕਿਸੇ ਮਾੜੀ ਗੱਲ ਬਾਰੇ ਸੋਚ ਰਹੇ ਹਾਂ ਨਾ, ਤਾਂ ਉਹ ਸਾਡੇ ਮਨ ਨੂੰ ਅੰਦਰੋਂ ਅੰਦਰੀ ਕਮਜ਼ੋਰ ਕਰਦੀ ਰਹਿੰਦੀ ਆ। ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਵੀ ਸਾਡੇ ਨਾਲ ਕੁਝ ਅਜਿਹਾ ਹੋਵੇ ਕਿ ਕੋਈ ਵੀ ਗੱਲ ਸਾਡਾ ਖਹਿੜਾ ਨਹੀਂ ਛੱਡ ਰਹੀ, ਅਸੀਂ ਕੋਈ ਨਹੀਂ ਕੰਮ ਕਰ ਰਹੇ ਹਾਂ, ਕਿਤੇ ਵੀ ਨਹੀਂ ਜਾ ਰਹੇ ਹਾਂ, ਉਹ ਗੱਲ ਵਾਰ-ਵਾਰ ਸਾਡੇ ਦਿਮਾਗ ਦੇ ਵਿੱਚ ਚੱਲਦੀ ਜਾ ਰਹੀ ਆ, ਅਸੀਂ ਭੁੱਲਣ ਦੀ ਕੋਸ਼ਿਸ਼ ਕਰਦੇ ਹਾਂ ਪਰ ਭੁਲਾ ਨਹੀਂ ਪਾ ਰਹੇ। ਹੁਣ ਕਈ ਵਾਰ ਕੀ ਹੁੰਦਾ ਹੈ ਕਿ ਰਾਤ ਨੂੰ ਸੌਂ ਕੇ ਉੱਠੇ, ਸਵੇਰੇ ਉੱਠਦਿਆਂ ਸਾਰ ਉਹੀ ਗੱਲ ਸਾਡੇ ਦਿਮਾਗ ਦੇ ਵਿੱਚ ਚੱਲਣੀ ਸ਼ੁਰੂ ਹੋ ਜਾਂਦੀ ਹੈ ਜਿਹਦੇ ਤੋਂ ਅਸੀਂ ਬਚਣਾ ਚਾਹੁੰਦੇ ਹਾਂ। ਤਾਂ ਜਦੋਂ ਵੀ ਸਾਡੇ ਨਾਲ ਅਜਿਹਾ ਹੋਵੇ, ਉਸੇ ਵੇਲੇ ਹੀ ਸਾਵਧਾਨ ਹੋ ਜਾਣਾ ਚਾਹੀਦਾ ਹੈ, ਕਿਉਂਕਿ ਜੇਕਰ ਸਮਾਂ ਰਹਿੰਦਿਆਂ ਆਪਾਂ ਇਹਨਾਂ ਗੱਲਾਂ ਵੱਲ ਧਿਆਨ ਨਾ ਦਿੱਤਾ, ਆਪਣੇ ਜ਼ਿਆਦਾ ਸੋਚਣ ਦੀ ਆਦਤ ਨੂੰ ਕੰਟਰੋਲ ਦੇ ਵਿੱਚ ਨਾ ਕੀਤਾ, ਤਾਂ ਫਿਰ ਇਸੇ ਸੋਚ ਨੇ, ਇਸੇ ਪਰੇਸ਼ਾਨੀ ਨੇ, ਬੋਝ ਨੇ ਡਿਪਰੈਸ਼ਨ ਬਣ ਜਾਣਾ ਹੈ। ਤੇ ਡਿਪਰੈਸ਼ਨ ਜਿਉਂ-ਜਿਉਂ ਵੱਧਦਾ ਜਾਂਦਾ ਹੈ ਨਾ, ਤਿਉਂ-ਤਿਉਂ ਬੰਦੇ ਦੀਆਂ ਮੁਸ਼ਕਲਾਂ ਵੱਧਦੀਆਂ ਨੇ। ਇਸ ਲਈ ਆਪਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਇਹਦੇ 'ਤੇ ਕੰਟਰੋਲ ਕਰ ਲੈਣਾ ਹੈ। ਜਦੋਂ ਵੀ ਲੱਗੇ ਕਿ ਕੋਈ ਗੱਲਬਾਤ ਮੇਰੇ ਮਨ ਦੇ ਉੱਤੇ ਆ ਰਹੀ ਆ, ਆਪਣਾ ਅਸਰ ਦਿਖਾ ਰਹੀ ਆ, ਤਾਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ। ਤਾਂ ਅਜਿਹਾ ਇਹਦੇ ਵਿੱਚ ਆਪਾਂ gurbani ਦਾ ਪਾਠ ਤਾਂ ਨਹੀਂ ਕਰ ਸਕਦੇ, ਕਿਉਂਕਿ gurbani ਦਾ ਪਾਠ ਕਰਨ ਬੈਠਾਂਗੇ ਤਾਂ ਸਾਡੇ ਮਨ ਨੇ ਵਾਰ-ਵਾਰ ਉਸੇ ਚਿੰਤਾ ਵੱਲ ਤੁਰ ਪੈਣਾ ਹੈ, ਉਹ ਚਿੰਤਾ ਦਾ ਚਿੰਤਨ ਕਰਦੇ ਰਹਿਣਾ ਹੈ। ਤਾਂ ਫਿਰ ਇਸ ਤੋਂ ਚੰਗਾ ਹੈ ਕਿ ਆਪਾਂ ਸਭ ਤੋਂ ਪਹਿਲਾਂ ਇਕਾਂਤ ਜਗ੍ਹਾ ਦੇ ਵਿੱਚ ਬੈਠ ਕੇ ਅੱਖਾਂ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਈਏ।
ਅੱਖਾਂ ਬੰਦ ਕਰਨ ਦੇ ਨਾਲ ਵੀ ਕਈ ਵਾਰੀ ਸਾਡਾ ਮਨ ਦੂਰ ਦੀਆਂ ਉਡਾਰੀਆਂ ਮਾਰ ਜਾਂਦਾ ਹੈ, ਸਾਨੂੰ ਪਤਾ ਨਹੀਂ ਲੱਗਦਾ। ਤਾਂ ਫਿਰ ਅੱਖਾਂ ਖੋਲ੍ਹ ਕੇ gurbani ਦਾ ਜਾਪ ਕਰੋ, ਵਾਹਿਗੁਰੂ ਜੀ ਦਾ ਜਾਪ ਕਰੋ। ਜਦੋਂ ਵਾਹਿਗੁਰੂ ਵਾਹਿਗੁਰੂ ਜੀ ਬੋਲਣਾ ਹੈ ਨਾ, ਉਹਨੂੰ ਆਪਣੇ ਕੰਨਾਂ ਦੇ ਨਾਲ ਸੁਣਨਾ ਵੀ ਆ। ਭਾਵ ਕਿ ਨਾ ਤਾਂ ਬਹੁਤਾ ਉੱਚੀ ਤੇ ਨਾ ਹੀ ਬਹੁਤਾ ਹੌਲੀ, ਓਨੀ ਕੁ ਆਵਾਜ਼ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ ਜਿੰਨੀ ਆਵਾਜ਼ ਸਾਡੇ ਕੰਨਾਂ ਨੂੰ ਸੁਣ ਸਕੇ। ਕਿਉਂਕਿ ਜਦੋਂ ਅਸੀਂ ਆਪ ਵਾਹਿਗੁਰੂ ਬੋਲ ਕੇ ਆਪ ਹੀ ਸੁਣਾਂਗੇ ਤਾਂ ਸਾਡਾ ਮਨ ਕੰਟਰੋਲ ਦੇ ਵਿੱਚ ਰਹੇਗਾ। ਤੇ ਇਹ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਖੁਦ ਹੀ ਉਹ ਡਿਪਰੈਸ਼ਨ ਦੇ ਵਿੱਚੋਂ ਬਾਹਰ ਆ ਸਕਦੇ ਹਾਂ। ਸਾਡੀਆਂ ਚਿੰਤਾਵਾਂ, ਪਰੇਸ਼ਾਨੀਆਂ ਦੇ ਹੱਲ ਗੁਰੂ ਸਾਹਿਬ ਜੀ ਨੇ gurbani ਦੇ ਵਿੱਚ ਦੱਸੇ ਆ। Gurbani ਦੇ ਰਾਹੀਂ ਸਾਨੂੰ ਜੀਵਨ ਜਾਂਚ ਦੱਸੀ ਹੈ, ਪਰ ਅਸੀਂ gurbani ਦਾ ਪਾਠ ਨਹੀਂ ਕਰਦੇ। ਫਿਰ ਮਨ ਦੇ ਉੱਤੇ ਬੋਝ ਬਣਨ ਹੀ ਨਾ। ਤਾਂ ਗੁਰੂ ਦੇ ਲੜ ਲੱਗਣਾ ਹੈ, gurbani ਦੇ ਲੜ ਲੱਗਣਾ ਹੈ। ਜਦੋਂ ਵੀ ਕੋਈ ਗੱਲ ਵਾਰ-ਵਾਰ ਸਤਾ ਰਹੀ ਹੈ ਤਾਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ। ਦੂਜਾ ਕੰਮ ਕੀ ਕਰਨਾ ਹੈ? ਗੁਰੂ ਘਰੇ ਜਾਣਾ ਹੈ। ਗੁਰੂ ਘਰੇ ਜਾਣਾ ਸ਼ੁਰੂ ਕਰੋ। ਡਿਪਰੈਸ਼ਨ ਦੇ ਵਿੱਚ ਬੰਦੇ ਦਾ ਮਨ ਕਰਦਾ ਹੁੰਦਾ ਵੀ ਮੈਂ ਮੰਜੇ ਦੇ ਉੱਤੇ ਡਿੱਗਿਆ ਰਵਾਂ ਤੇ ਉਸੇ ਗੱਲਬਾਤ ਬਾਰੇ ਸੋਚੀ ਜਾਵਾਂ, ਫਿਰ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਪਰ ਆਪਣੇ ਆਪ ਨੂੰ ਕਿਸੇ ਨਾ ਕਿਸੇ ਕੰਮ ਦੇ ਉੱਤੇ ਜ਼ਰੂਰ ਲਗਾਉਣਾ ਚਾਹੀਦਾ ਹੈ। ਕਦੇ ਵੀ ਮਨ ਨੂੰ ਵਿਹਲਾ ਨਹੀਂ ਰੱਖਣਾ, ਕਿਉਂਕਿ ਮਨ ਨੂੰ ਜਿੰਨਾ ਹੀ ਵਿਹਲਾ ਰੱਖਾਂਗੇ ਨਾ, ਇਹ ਮਨ ਨੇ ਓਨਾ ਹੀ ਉਸ ਗੱਲ ਬਾਰੇ ਸੋਚਣਾ ਹੈ। ਤਾਂ ਮਨ ਨੂੰ ਬਿਜੀ ਕਰ ਦਿਓ, ਕਿਸੇ ਨਾ ਕਿਸੇ ਕੰਮ ਦੇ ਵਿੱਚ ਲਗਾ ਦਿਓ। ਇਹ ਘਰ ਦੇ ਮੈਂਬਰਾਂ ਨੂੰ ਵੀ ਇਸ ਗੱਲ ਦਾ ਧਿਆਨ ਦੇਣਾ ਚਾਹੀਦਾ ਹੈ ਕਿ ਜੇ ਲੱਗਦਾ ਹੈ ਕਿ ਸਾਡੇ ਘਰ ਦਾ ਕੋਈ ਜੀਅ ਡਿਪਰੈਸ਼ਨ ਦੇ ਵਿੱਚ ਆ, ਵਾਰ-ਵਾਰ ਉਹ ਇਕੱਲਾ ਬੈਠ ਕੇ ਸੋਚੀ ਪਿਆ ਰਹਿੰਦਾ ਹੈ, ਤਾਂ ਉਹਦੇ ਨਾਲ ਗੱਲਬਾਤ ਕਰਨੀ ਚਾਹੀਦੀ ਆ। ਕੋਈ ਐਸੇ ਖੁਸ਼ੀ ਦੇ ਪਲ ਨੂੰ ਯਾਦ ਕਰੋ ਜਿਨ੍ਹਾਂ ਨੂੰ ਯਾਦ ਕਰਕੇ ਉਹਦਾ ਮਨ ਖੁਸ਼ ਹੋਵੇ, ਉਸ ਚਿੰਤਾ, ਉਸ ਬੋਝ ਦੇ ਵਿੱਚੋਂ ਨਿਕਲ ਸਕੇ। ਉਹਨੂੰ ਉਹਦੇ ਕੀਤੇ ਹੋਏ ਚੰਗੇ ਕੰਮ ਯਾਦ ਕਰਵਾਉਣੇ ਚਾਹੀਦੇ ਆ, ਕਿਉਂਕਿ ਕਈ ਵਾਰ ਬੰਦਾ ਜਦੋਂ ਡਿਪਰੈਸ਼ਨ ਦੇ ਵਿੱਚ ਹੁੰਦਾ ਆ ਤਾਂ ਉਹਨੂੰ ਲੱਗਦਾ ਹੈ ਕਿ ਹੁਣ ਮੈਂ ਕਿਸੇ ਕੰਮ ਦਾ ਨਹੀਂ ਰਿਹਾ, ਮੇਰੇ ਅੰਦਰ ਦੀ ਪਾਵਰ, ਊਰਜਾ, ਐਨਰਜੀ ਘੱਟ ਗਈ ਆ। ਉਹਨੂੰ ਯਾਦ ਕਰਵਾਉਣਾ ਕਿ ਤੂੰ ਕੌਣ ਆ, ਉਹਦੇ ਕੀਤੇ ਹੋਏ ਸਾਰੇ ਚੰਗੇ ਕੰਮਾਂ ਨੂੰ ਯਾਦ ਕਰਵਾਉਣਾ ਤਾਂ ਜੋ ਉਹਨੂੰ ਦੁਬਾਰਾ ਮੋਟੀਵੇਸ਼ਨ ਮਿਲ ਸਕੇ, ਉਹ ਮੋਟੀਵੇਟ ਹੋ ਕੇ ਫਿਰ ਤੋਂ ਆਪਣੀ ਜ਼ਿੰਦਗੀ ਨੂੰ ਜਿਉਣ ਦੀ ਕੋਸ਼ਿਸ਼ ਕਰੇ। ਜ਼ਿੰਦਗੀ ਨੂੰ ਕੱਟਣਾ ਨਹੀਂ ਹੈ, ਜ਼ਿੰਦਗੀ ਨੂੰ ਜਿਉਣਾ ਹੈ। ਤੇ ਜ਼ਿੰਦਗੀ ਨੂੰ ਜਿਉਣ ਦੇ ਲਈ ਸਾਨੂੰ ਇੱਕ ਵਜ੍ਹਾ ਚਾਹੀਦੀ ਹੁੰਦੀ ਹੈ, ਇੱਕ ਮਕਸਦ ਚਾਹੀਦਾ ਹੁੰਦਾ ਹੈ। ਉਹ ਮਕਸਦ ਉਹਨੂੰ ਯਾਦ ਕਰਾਉਣਾ ਹੈ। ਤੇ ਜੇ ਆਪਾਂ ਸਾਰੇ ਹੀ ਪਰਿਵਾਰ ਦੇ ਜੀਅ ਉਸ ਇਨਸਾਨ ਦਾ ਸਾਥ ਦਈਏ ਤਾਂ ਆਪਾਂ ਡਿਪਰੈਸ਼ਨ ਦੇ ਵਿੱਚੋਂ ਉਹਨੂੰ ਬਾਹਰ ਕੱਢ ਲਵਾਂਗੇ। ਤੇ ਸਭ ਤੋਂ ਜ਼ਰੂਰੀ ਉਸ ਬੰਦੇ ਦਾ ਆਪਣਾ ਆਪ ਸੰਭਾਲਣਾ ਹੈ।
ਆਪਣੇ ਆਪ ਦੇ ਵੱਲ ਧਿਆਨ ਦੇਵੇ, ਵਾਧੂ ਦਾ ਬੋਝ ਚਿੰਤਾਵਾਂ ਆਪਣੇ ਮਨ ਦੇ ਉੱਤੇ ਨਹੀਂ ਪਾਉਣੀਆਂ, ਕਿਉਂਕਿ ਕਈ ਵਾਰ ਆਪਾਂ ਆਪਣੇ ਸਰੀਰ ਦੇ ਨਾਲ ਧੱਕਾ ਕਰਕੇ ਆਪਣੇ ਆਪ ਨੂੰ ਜ਼ਿਆਦਾ ਬਿਮਾਰ ਕਰ ਲੈਂਦੇ ਹਾਂ। ਜਦੋਂ ਵੀ ਲੱਗੇ ਨਾ ਕਿ ਮੇਰਾ ਮਨ ਥੋੜ੍ਹਾ ਜਿਹਾ ਉਦਾਸ ਆ, ਪਰੇਸ਼ਾਨ ਆ, ਬੇਚੈਨ ਆ, ਤਾਂ ਕਦੇ ਵੀ ਅਣਗੌਲਿਆ ਨਹੀਂ ਕਰਨਾ ਚਾਹੀਦਾ, ਕਿਉਂਕਿ ਅਸੀਂ ਤਨ ਦੀ ਬਿਮਾਰੀ ਵੱਲ ਤਾਂ ਧਿਆਨ ਦੇ ਲੈਂਦੇ ਹਾਂ, ਪਰ ਆਪਣੇ ਮਨ ਦੀ ਬਿਮਾਰੀ ਵੱਲ ਧਿਆਨ ਨਹੀਂ ਦਿੰਦੇ, ਬਹੁਤ ਅਣਗਹਿਲੀ ਵਰਤਦੇ ਹਾਂ। ਮਨ ਦੀ ਪਰੇਸ਼ਾਨੀ ਨੂੰ ਅਸੀਂ ਪਰੇਸ਼ਾਨੀ ਨਹੀਂ ਸਮਝਦੇ। ਜਦੋਂ ਇਹ ਬੋਝ ਚਿੰਤਾਵਾਂ ਵੱਧ ਜਾਣ ਤਾਂ ਸਾਰੀ ਗੱਲ ਪਰਮ ਪਿਤਾ ਪਰਮਾਤਮਾ ਦੇ ਨਾਲ ਕਰਨੀ ਹੈ ਕਿ ਹੇ ਵਾਹਿਗੁਰੂ ਅਕਾਲ ਪੁਰਖ ਜੀ, ਮੈਨੂੰ ਕੁਝ ਵੀ ਸਮਝ ਨਹੀਂ ਆ ਰਹੀ, ਮੇਰੀ ਜ਼ਿੰਦਗੀ ਦੇ ਵਿੱਚ ਆਹ ਮੁਸ਼ਕਲ ਘੜੀ ਆਣ ਪਈ ਆ, ਮੈਨੂੰ ਇਸ ਚਿੰਤਾ ਦੇ ਵਿੱਚੋਂ, ਇਸ ਦੁੱਖ ਦੇ ਵਿੱਚੋਂ ਕੱਢੋ। ਗੁਰੂ ਸਾਹਿਬ ਜੀ ਦੇ ਅੱਗੇ ਤਾਂ ਸਵੇਰੇ ਸੱਚੇ ਮਨ ਦੇ ਨਾਲ ਅਰਦਾਸ ਬੇਨਤੀ ਕਰਕੇ ਆਈਏ ਤੇ ਸ਼ਾਮ ਨੂੰ ਗੁਰੂ ਸਾਹਿਬ ਜੀ ਉਹਨਾਂ ਚਿੰਤਾਵਾਂ ਪਰੇਸ਼ਾਨੀਆਂ ਚੋਂ ਕੱਢ ਦਿੰਦੇ ਆ। ਬਸ ਸਾਡੀ ਅਰਦਾਸ ਬੇਨਤੀ ਸਿਰਫ ਰਸਨਾ ਰਾਹੀਂ ਹੁੰਦੀ ਆ, ਅਸੀਂ ਕਦੇ ਵੀ ਮਨੋਂ ਅਰਦਾਸ ਬੇਨਤੀ ਨਹੀਂ ਕਰਦੇ। ਕਦੇ ਮਨ ਕਰਕੇ ਗੁਰੂ ਸਾਹਿਬ ਜੀ ਦੇ ਨਾਲ ਜੁੜ ਕੇ ਦੇਖਣਾ, ਮਨ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ, ਜੋ ਵੀ ਮਨ ਦੀਆਂ ਪਰੇਸ਼ਾਨੀਆਂ ਨੇ, ਦੁੱਖ ਤਕਲੀਫਾਂ ਨੇ, ਚਿੰਤਾਵਾਂ ਨੇ ਨਾ, ਉਹ ਇਕੱਲੀ ਇਕੱਲੀ ਕਰਕੇ ਗੁਰੂ ਸਾਹਿਬ ਜੀ ਦੇ ਨਾਲ ਸਾਂਝੀ ਕਰਨੀ ਆ ਕਿ ਪਰਮ ਪਿਤਾ ਪਰਮਾਤਮਾ ਜੀ, ਮੈਨੂੰ ਕੁਝ ਵੀ ਸਮਝ ਦੇ ਵਿੱਚ ਨਹੀਂ ਆ ਰਿਹਾ, ਮੈਨੂੰ ਨਹੀਂ ਪਤਾ ਕਿ ਹੁਣ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਇਹਨਾਂ ਦੁੱਖ ਤਕਲੀਫਾਂ ਦੇ ਨਾਲ ਕਿੰਜ ਡੀਲ ਕਰਨੀ ਆ। ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਰੱਖਿਆ ਕਰੋ। ਇੱਕ ਇੱਕ ਕਰਕੇ ਆਪਣਾ ਦੁੱਖ ਗੁਰੂ ਦੇ ਨਾਲ ਸਾਂਝਾ ਕਰਨਾ, ਦੇਖਣਾ ਗੁਰੂ ਸਾਡੀਆਂ ਸਾਰੀਆਂ ਦੁੱਖ ਤਕਲੀਫਾਂ ਚਿੰਤਾਵਾਂ ਨੂੰ ਸੁਣਦੇ ਵੀ ਆ ਤੇ ਉਹਨਾਂ ਦਾ ਹੱਲ ਵੀ ਕਰਦੇ ਆ ਤੇ ਹੱਲ ਦੇ ਨਾਲ ਹੀ ਨਾਲ ਕਰ ਦਿੰਦੇ ਆ, ਬਹੁਤੀ ਦੇਰ ਤੱਕ ਉਡੀਕਣਾ ਵੀ ਨਹੀਂ ਪੈਂਦਾ। ਤੇ ਸਾਡਾ ਦੁੱਖ ਦਰਦ ਸੁਣ ਕੇ ਸਤਿਗੁਰ ਸੱਚੇ ਪਾਤਸ਼ਾਹ ਕਿਸੇ ਵੀ ਕਿਸਮ ਦਾ ਸਾਨੂੰ ਤਾਨਾ ਨਹੀਂ ਦਿੰਦੇ। ਦੁਨੀਆ ਨੂੰ ਜਦੋਂ ਆਪਾਂ ਦੁੱਖ ਦੱਸਦੇ ਹਾਂ ਤਾਂ ਦੁਨੀਆ ਕਈ ਤਰ੍ਹਾਂ ਦੇ ਤਾਨੇ ਮਿਹਣੇ ਬਣਾ ਲੈਂਦੀ ਆ, ਦੁਨੀਆ ਸਾਡੇ ਦੁੱਖ ਤਾਂ ਮਜ਼ਾਕ ਉਡਾਉਂਦੀ ਆ, ਸਾਡੀ ਮਜਬੂਰੀ ਦਾ ਫਾਇਦਾ ਚੁੱਕਦੀ ਆ। ਤੇ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਦੇ ਹਾਂ, ਗੁਰੂ ਸਾਹਿਬ ਨੂੰ ਆਪਣਾ ਦੁੱਖ ਦੱਸਦੇ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਮਨ ਦੇ ਬੋਝ ਚਿੰਤਾਵਾਂ ਨੂੰ ਦੂਰ ਕਰਦੇ। ਤਾਂ ਜਦੋਂ ਵੀ ਕਿਤੇ ਮਨ ਉਦਾਸ ਹੋਵੇ, ਪਰੇਸ਼ਾਨ ਹੋਵੇ, ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ, ਗੁਰੂ ਘਰੇ ਜਾ ਕੇ ਸੇਵਾ ਕਰਨੀ ਹੈ। ਜਿਵੇਂ ਜਿਵੇਂ ਸੇਵਾ ਕਰਦੇ ਜਾਵਾਂਗੇ ਨਾ, ਤਿਉਂ ਤਿਉਂ ਮਨ ਦੇ ਬੋਝ ਚਿੰਤਾਵਾਂ ਦੂਰ ਹੁੰਦੀਆਂ ਜਾਣਗੀਆਂ। ਮਨ ਲਾ ਕੇ ਸੇਵਾ ਕਰਨੀ, ਝਾੜੂ ਦੀ, ਬਰਤਨਾਂ ਦੀ, ਜੋ ਵੀ ਗੁਰੂ ਘਰ ਦੇ ਵਿੱਚ ਸੇਵਾ ਮਿਲੇ ਖੁਸ਼ੀ ਖੁਸ਼ੀ ਚਾਅ ਦੇ ਨਾਲ ਕਰਨੀ ਹੈ। ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੀਆਂ ਝੋਲੀਆਂ ਭਰ ਕੇ ਭੇਜਣਗੇ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣਾ ਕਦੇ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।